ਸਟੀਮਾ ਸ਼ੁੱਕਰਵਾਰ ਸਵੇਰੇ ਅਸਾਮ ਦੇ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਖਾਲਿਸਤਾਨ ਸਮਰਥਕ ਅਮਰਤਪਾਲ ਸਿੰਘ ਦੇ ਸੱਤ ਸਾਥੀਆਂ ਨੂੰ ਅੰਮ੍ਰਿਤਸਰ ਲੈ ਕੇ ਆਈ। ਇਹ ਟੀਮਾਂ ਡਿਬਰੂਗੜ੍ਹ ਤੋਂ ਹਵਾਈ ਰਸਤੇ ਅਤੇ ਫਿਰ ਦਿੱਲੀ ਦੇ ਸੜਕ ਤੋਂ ਹੁੰਦੇ ਹੋਏ ਅਜਨਾਲਾ ਪਹੁੰਚੀਆਂ। ਸਾਰੇ ਮੁਜਰਮਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ 4 ਦਿਨਾਂ ਦਾ ਪੁਲਿਸ ਰਿਮਾਂਡ ਤੇ ਭੇਜਿਆ ਗਿਆ। ਮੋਲਜਮਾਨੇ ਫਰਵਰੀ 2023 ਵਿੱਚ ਅਜਨਾਲਾ ਪੁਲਿਸ ਸਟੇਸ਼ਨ ਤੇ ਹਮਲਾ ਕੀਤਾ ਸੀ ਅਤੇ ਕਈ ਪੁਲਿਸ ਵਾਲੇ ਵੀ ਜ਼ਖਮੀ ਹੋ ਗਏ ਸਨ। ਅਮਰਤਪਾਲ ਦੇ ਸਾਥੀਆਂ ਨੂੰ 25 ਮਾਰਚ ਨੂੰ ਅਜਨਾਲਾ ਅਦਾਲਤ ਵਿੱਚ ਦੁਬਾਰਾ ਪੇਸ਼ ਕੀਤਾ ਜਾਵੇਗਾ। ਇਸ ਸਬੰਧੀ ਗੱਲਬਾਤ ਕਰਦੇ ਹਾਂ ਪੁਲਿਸ ਅਧਿਕਾਰੀਆਂ ਨਾਲ ਅਤੇ ਵਕੀਲ ਸਹਿਬਾਨਾਂ ਨਾਲ ਕੀ ਕਹਿਣਾ ਹੈ ਉਹਨਾਂ ਦਾ? ਜੀ ਸਰ ਜਿਹੜਾ ਅੱਜ ਕੋਰਟ ਵਿੱਚ ਪੇਸ਼ ਕੀਤਾ ਗਿਆ ਕਿੰਨੇ ਤੰਤਰਮਾਨ ਮਿਲੇ? ਅੱਜ ਜਿਹੜੇ ਪਹਿਲਾਂ ਐਨਐਸਏ ਤਹਿ ਦੋਸ਼ੀ ਬੰਦ ਸੀਗੇ ਉਹਨਾਂ ਜੋ ਸੱਤ ਦੋਸ਼ੀਆਂ ਨੂੰ ਜਿਹੜਾ ਵਾ ਅੱਜ ਅਰੈਸਟ ਕਰਕੇ ਮਾਨਜੋ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਜਿਨ੍ਹਾਂ ਦਾ 25 ਤਰੀਕ ਤੱਕ ਜਿਹੜਾ ਵਾ ਉਹ ਰਿਮਾਂਡ ਮਿਲਿਆ ਕਿ ਕੀ ਨਾਮ ਹੈ ਜੀ ਇਹ ਸੱਤ ਬੰਦਿਆਂ ਦੇ ਕੀ ਨਾਮ ਹੈ ਜੀ ਸਰ ਸੇ ਇਹਨਾਂ ਤੋਂ ਪਹਿਲਾਂ ਸਰ ਪਹਿਲਾਂ ਕਿੱਥੇ ਸਰ ਪਹਿਲੇ ਕਿਹੜੀ ਜੇਲ੍ਹ ਸੀ ਹੁਣ ਕਿਹੜੇ ਕੇਸ ਲੈਂਦੇ ਨੇ ਇਹ 39/23 ਸਾਡਾ ਥਾਣੇ ਅਜਨਾਲੇ ਦਾ ਮੁਕੱਦਮਾ ਸੀਗਾ ਜੀ ਉਹਦੇ ਵਿੱਚ ਅਸੀਂ ਇਹਨਾਂ ਨੂੰ ਰੈਸਟ ਕੀਤਾ ਪਹਿਲਾਂ ਇਹ ਸਾਰੇ ਜਿਹੜੇ ਦੋਸ਼ੀ ਨੇ ਇਹ ਐਨਐਸਏ ਤਹਿਤ ਜਿਹੜਾ ਡਿਪਰੂ ਗਾਰਡ ਬੰਦ ਸੀਗੇ ਉਥੋਂ ਰਿਹਾਈ ਹੋਣ ਤੇ ਅਸੀਂ ਇਹ ਮੁਕੱਦਮੇ ਵਿੱਚ ਗ੍ਰਿਫਤਾਰ ਕਰਕੇ ਉਹਨਾਂ ਨੂੰ ਮਾਨਜੋ ਕੋਰਟ ਦੇ ਵਿੱਚ ਪੇਸ਼ ਕੀਤਾ ਹੈ ਜਿਹੜਾ ਸਾਨੂੰ 25 ਤਰੀਕ ਤੱਕ ਇਹਨਾਂ ਦਾ ਪੁਲਿਸ ਰਿਮਾਰਕ ਸਰ ਕੀ ਤੁਹਾਡੇ ਕੋਲ ਦਲੀਲ ਪੇਸ਼ ਕੀਤੀ ਕਿਉਂਕਿ ਉਹਨਾਂ ਦੇ ਵਕੀਲ ਕਹਰੇ ਸੀ ਕਿ ਪਰਚਾ ਬੇਬੁਨਿਆਦ ਹੈ ਵੇਖੋ ਇਹ ਤੁਸੀਂ ਉਦੋਂ ਸਾਰੇ ਮੌ ਇਹ ਕੇਸ ਦੀ ਡੰਗਾਈ ਦਾ ਇਹ ਸਾਰਾ ਅਸੀਂ ਸਾਰਾ ਸਾਡਾ ਲਿੰਕ ਐਵੀਡੈਂਸ ਬਹੁਤ ਸਾਡੀ ਇਹ ਵੱਡੇ ਲੈਵਲ ਦੀ ਜੁਰੀ ਆ ਤਫਤੀਸ਼ ਸਾਡੀ ਹੀ ਕਰਨੀ ਆ ਇਹਦੇ ਵਿੱਚ ਸਾਰਾ ਅਸੀਂ ਲਿੰਕ ਐਵੀਡੈਂਸ ਜੋੜ ਕੇ ਜਿਹੜੇ ਕਵਰੀਆਂ ਵੀ ਸਾਡੀਆਂ ਕਰਨ ਵਾਲੀਆਂ ਨੇ ਤਾਂ ਜੋ ਦੋਸ਼ੀਆਂ ਨੂੰ ਜਿਹੜੀ ਆ ਸਖਤ ਸਜ਼ਾ ਦਵਾਈ ਜਾਵੇ ਹੁਣ ਕਰਾਂਗੇ ਜੀ ਡਿਊਰਿੰਗ ਰਿਮਾਂਡ ਕਰਾਂਗੇ ਆਪਣੇ ਪਾਸੇ ਦੇ ਐਨਐਸਏ ਜਿਹੜਾ ਖਤਮ ਹੋਏਗਾ ਐਨਐਸਏ ਉਹਨੂੰ ਵੀ ਲਿਆਇਆ ਜਾਏਗਾ ਵੇਖੋ ਇਹਦੇ ਬਾਰੇ ਮੈਂ ਤੁਹਾਨੂੰ ਨਹੀਂ ਕਹਿ ਸਕਦਾ ਤੁਹਾਨੂੰ ਆਪੇ ਪਤਾ ਲੱਗ ਜਾਣਾ। ਇਮਰਤਪਨ ਦਾ ਸਾਥੀ ਨੇ ਸਾਰੇ ਜੀ ਹਾਂਜੀ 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 ਬਿਲਕੁਲ ਇਹ ਐਫ ਆਈ ਆਰ ਦੇ ਵਿੱਚ 34 ਦਾ ਪੁਰਾਣੇ ਦਾ ਕਿਹਦੇ ਵਿੱਚ ਇਹ ਭਗਵੰਤ ਸਿੰਘ ਔਰ ਪ੍ਰਧਾਨ ਮੰਤਰੀ ਬਾਜੇਕੇ ਗੁਰਮੀਤ ਸਿੰਘ ਗਿੱਲ ਬੁੱਕਣਵਾਲਾ ਬਸੰਤ ਸਿੰਘ ਸਰਬਜੀਤ ਸਿੰਘ ਕਲਸੀ ਗੁਰਿੰਦਰਪਾਲ ਗੁਰੀ ਔਜਨਾ ਕਲਵੰਤ ਸਿੰਘ ਧਾਰੀਵਾਲ ਤੇ ਹਰਜੀਤ ਸਿੰਘ ਚਾਚਾ ਸ਼ਾਮਲ ਸਰ ਇਹੋ ਹੀ ਮਾਮਲੇ ਚ ਜਿਹੜੇ ਥਾਣੇ ਦੇ ਉੱਪਰ ਹਮਲਾ ਕੀਤਾ ਬਿਲਕੁਲ ਜੀ ਬਿਲਕੁਲ ਬਿਲਕੁਲ 3 ਦਾ ਸਾਥਾਜੂ ਕਿਆ ਕਰਦੇ ਅੱਜ 7 ਆਦਮੀ ਜੋ ਐਨਐਸਏ ਸੇ ਛੁੱਟ ਕੇ ਆਏ ਹਨ ਉਹਨੂੰ 43 ਨੰਬਰ ਐਫਆਈਆਰ ਮੇ ਪੇਸ਼ ਕੀਤਾ ਗਿਆ ਹੈ ਜਿਨਮੇ ਬਸੰਤ ਸਿੰਘ, ਗੁਰਮੀਤ ਸਿੰਘ, ਪ੍ਰਧਾਨ ਮੰਤਰੀ ਬਾਜੂ ਕੇ ਦਲਜੀਤ ਕਲਸੀ ਹੋ ਤਿੰਨੇ ਨੇ ਸੀ ਜਿੰਨਕੋ ਅੱਜ ਪੇਸ਼ ਕੀਤਾ ਗਿਆ ਔਰ ਚਾਰਨ ਦਾ ਪੁਲਿਸ ਰਿਮਾਂਡ ਨੂੰ ਮਿਲ ਗਿਆ ਤਾਂ ਕੀ ਰਿਮਾਂਡ ਮੇ ਕੀ ਹਥ ਲੋਕਨ ਕੋ ਦੇਖੋ ਇਨਕੀ ਜੋ ਪਲੀ ਸੀ ਕਿ ਇਹਨੋ ਨੇ ਮੋਬਾਈਲ ਰਿਕਵਰ ਕਰਨੇ ਹੈ ਜੇਕਰ ਕੋਈ ਹਥਿਆਰ ਯੂਜ਼ रिकवर करना है प्लस और कुछ कुछ करनी है कि और और कौन इस शामिल था इसमें तो इस तो तो पहले डिब्रूगढ़ जेल में रह चुके हैं तो जी आज दोबारा पेश करने हैं तो उधर कोई मालूम है पूरा असल हुआ पहले देखो जो डब्ल्यू जेल में था वो तो उनकी एनएसए थी वो अब खत्म हो गई है अब उनतालीस नंबर में ही प्रोसीडिंग चलेगी ਇਹ ਇਹਨਾਂ ਚ ਬਸੰਤ ਸਿੰਘ ਜੀ ਗੁਰਦੇਵ ਸਿੰਘ ਜੀ ਦਰਜੀਤ ਕਰਸੀ ਜੀ ਪ੍ਰਧਾਨ ਮੰਤਰੀ ਬਾਜੂ ਕੇ ਤੇ ਹੋਰ ਤਿੰਨ ਜਣੇ ਸੀਗੇ ਪੁਲਿਸ ਵਾਲੋਂ ਰਿਮਾਨ ਦੀ ਫਸਾਦਨਾਂ ਦੀ ਡਿਮਾਂਡ ਕੀਤੀ ਗਈ ਸੀ ਕਿ ਪਰ ਇਹਨਾਂ ਨੂੰ ਚਾਰਨਾਂ ਦਾ ਬੋਸਮਾਨ ਤਾਂ ਇਸ ਤੋਂ ਇਲਾਵਾ ਹੋਰ ਕੀ ਕੁਝ ਕੋਣਸ ਨੇ ਕਿਹਾ ਵੀ ਆਪਾਂ ਇਹਨਾਂ ਨੂੰ ਬਰਾਮਨ ਕਰਨਾ ਚਾਹੀਦਾ ਇਹ ਤਾਂ ਕੇਰੀਅਰ ਰਿਮਾਰਡ ਦੇ ਵਿੱਚ ਦੇਖੋ ਪੁਲਿਸ ਨੂੰ ਆਰਗੂਮੈਂਟਸ ਹੋਏ ਕਿ ਸਾਨੂੰ ਮੋਬਾਈਲ ਦੀ ਰਿਕਵਰੀ ਚਾਹੀਦੀ ਹੈ ਜੇ ਕੋਈ ਉੱਥੇ ਅਚਾਰ ਯੂਜ਼ ਹੋਇਆ ਉਹਦੀ ਰਿਕਵਰੀ ਹੋਵੇ ਤੇ ਨਾਲ ਕੁਝ ਕੁਝ ਕੀਤੀ ਜਾਣੀ ਹੈ ਕਿ ਹੋਰ ਕੋਈ ਕੋਈ ਸ਼ਾਮਲ ਸੀਗਾ ਹਾਂਜੀ ਇਸ ਬੇਸ ਉੱਪਰ ਉਹਨਾਂ ਨੂੰ ਚਾਰਨਾ ਪੁਲਿਸ ਸੰਬੰਧਿਤ ਹੈ ਜੀ ਅਜਨਾਲੇ ਵਾਲੇ ਵਾਲੇ ਮਾਮਲੇ 'ਚ ਹੀ ਲਿਆਂਦਾ ਗਿਆ ਜਾਂ ਹੋਰ ਵੀ ਕੋਈ ਇਹਨਾਂ ਦੇ ਮਾਮਲੇ ਸਿਰਫ ਅਜਨਾਲੇ ਵਾਲਾ 39 ਨੰਬਰ ਐਫ ਆਈ ਆਰ 'ਚ ਪੇਸ਼ ਕੀਤਾ ਗਿਆ ਠੀਕ ਹੈ